ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਲਾਈਫ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਜੇ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਤਿੰਨ ਐਸੀਆਂ ਗੱਲਾਂ ਅੱਜ ਆਪਾਂ ਦੱਸਾਂਗੇ, ਤੁਹਾਡੇ ਨਾਲ ਸਾਂਝੀਆਂ ਕਰਾਂਗੇ ਵੀ ਇਹ ਤਿੰਨ ਗੱਲਾਂ ਨੂੰ ਆਪਣੀ ਲਾਈਫ 'ਚ ਪੱਕਾ ਕਰ ਲਓ, ਹਨਾ। ਬਸ ਇਹਨਾਂ ਤੋਂ ਬਾਹਰ ਨਹੀਂ ਜਾਣਾ ਹੈਗਾ ਇਹਨਾਂ ਗੱਲਾਂ ਤੋਂ, ਤਾਂ ਦੇਖਿਓ ਫਿਰ ਤੁਹਾਡੀ ਲਾਈਫ, ਆਉਣ ਵਾਲਾ ਸਮਾਂ ਕਿੱਦਾਂ ਬਦਲਾਵ ਆਉਂਦਾ ਉਸ ਚੀਜ਼ 'ਚ ਤੁਹਾਡੀ ਲਾਈਫ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ। ਤੁਸੀਂ ਖੁਸ਼ ਰਹਿਣਾ ਸਿੱਖੋਗੇ ਇਸ ਚੀਜ਼ ਨਾਲ, ਹਨਾ। ਕਿਹੜੀਆਂ ਉਹ ਤਿੰਨ ਗੱਲਾਂ ਨੇ ਮੇਨ, ਹਨਾ? ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜੀ ਬੈਡ ਕੰਪਨੀ, ਪੰਜਾਬੀ 'ਚ ਕਹਿੰਦੇ ਨੇ ਆਪਾਂ ਮਾੜੀ ਸੰਗਤ, ਹਨਾ। ਇਹ ਚੀਜ਼ ਤੋਂ ਦੂਰ ਰਹੋ। ਜੇ ਤੁਹਾਡੇ ਯਾਰ ਦੋਸਤ ਤੁਹਾਡੇ ਨਾਲ ਉੱਠਦੇ ਬੈਠਦੇ ਆ, ਤੁਹਾਡੇ ਰਿਲੇਟਿਵ ਆ, ਚਾਹੇ ਤੁਹਾਡੇ ਯਾਰ ਦੋਸਤ ਆ, ਜਿਹੜੇ ਤੁਹਾਡਾ ਸਮਾਂ ਵੇਸਟ ਕਰਦੇ ਆ, ਹਨਾ, ਤੁਸੀਂ ਚਾਹੁੰਦੇ ਹੋਏ ਵੀ ਉਹਨਾਂ ਨੂੰ ਕਹਿ ਨਹੀਂ ਸਕਦੇ ਹੈਗੇ, ਹਨਾ, ਵੀ ਨਹੀਂ ਯਾਰ ਮੈਂ ਕੋਈ ਕੰਮ ਕਰਨਾ, ਮੇਰਾ ਟਾਈਮ ਨਾ ਵੇਸਟ ਕਰ, ਕਿਉਂਕਿ ਰਿਸ਼ਤੇਦਾਰੀ ਇਦਾਂ ਦੀ ਹੁੰਦੀ ਹੈ, ਕੋਈ ਰਿਲੇਸ਼ਨ ਇਦਾਂ ਦਾ ਹੋ ਜਾਂਦਾ, ਹਨਾ। ਬਟ ਅਵੋਇਡ ਕਰੋ ਇਹਨਾਂ ਚੀਜ਼ਾਂ ਨੂੰ। ਜਿਹੜਾ ਬੰਦਾ ਤੁਹਾਡਾ ਸਮਾਂ ਖਰਾਬ ਕਰਦਾ, ਉਹ ਤੋਂ ਦੂਰ ਰਹੋ, ਠੀਕ ਹੈ ਜੀ। ਕਿਉਂਕਿ ਮਾੜੀ ਸੰਗਤ ਦਾ ਅਸਰ ਇਦਾਂ ਹੁੰਦਾ ਜਿੱਦਾਂ ਇੱਕ ਫਰੂਟ ਪੂਰੇ ਡੱਬੇ ਦੇ ਫਰੂਟਸ ਨੂੰ ਨਾ ਖਰਾਬ ਕਰ ਦਿੰਦਾ ਜੇ ਉਹਦੇ ਵਿੱਚ ਰੱਖ ਦਈਏ ਆਪਾਂ। ਇਸ ਤਰ੍ਹਾਂ ਮਾੜੀ ਸੰਗਤ ਦਾ ਵੀ ਇਦਾਂ ਹੀ ਅਸਰ ਹੁੰਦਾ ਵੀ ਉਹ ਤੁਹਾਡੀ ਲਾਈਫ ਦੇ ਵਿੱਚ ਤੁਹਾਡਾ ਨੁਕਸਾਨ ਕਰ ਸਕਦੇ ਆ, ਠੀਕ ਹੈ ਜੀ। ਇਸ ਲਈ ਮਾੜੀ ਸੰਗਤ, ਬੈਡ ਕੰਪਨੀ ਤੋਂ ਦੂਰ ਰਹੋ ਜਿੰਨਾ ਰਹਿ ਸਕਦੇ ਹੋ। ਪਹਿਲੇ ਨੰਬਰ ਤੇ ਇਹ ਗੱਲ, ਠੀਕ ਹੈ ਜੀ। ਦੂਸਰੇ ਨੰਬਰ ਤੇ ਫੇਲੀਅਰ ਤੋਂ ਕਦੇ ਨਾ ਡਰੋ, ਠੀਕ ਹੈ ਜੀ। ਕਈ ਬੰਦੇ ਕੀ ਕਰਦੇ ਆ, ਕਿਸੇ ਚੀਜ਼ 'ਚ ਸਕਸੈਸ ਨਹੀਂ ਹੋਏ, ਫੇਲ ਹੋ ਗਏ, ਉਹ ਉੱਥੇ ਹੀ ਸਟਾਪ ਲਾ ਦਿੰਦੇ, ਉਸ ਚੀਜ਼ ਨੂੰ ਰੁਕ ਜਾਂਦੇ ਆ, ਹਨਾ। ਇੱਕ ਗੱਲ ਯਾਦ ਰੱਖੋ ਕਿ ਫੇਲੀਅਰ ਸਕਸੈਸ ਦਾ ਪਹਿਲਾ ਸਟੈਪ ਹੁੰਦਾ ਹੈ, ਠੀਕ ਹੈ ਜੀ। ਫੇਲੀਅਰ ਵੀ ਜੋ ਜਿਸ ਚੀਜ਼ 'ਚ ਸਾਨੂੰ ਫੇਲੀਅਰ ਮਿਲਦੀ ਹੈ, ਉਹ ਵੀ ਉੱਥੋਂ ਸਾਨੂੰ ਕੁਛ ਨਾ ਕੁਛ ਉਹਨਾਂ ਗਲਤੀਆਂ ਤੋਂ ਸਿੱਖਣ ਨੂੰ ਮਿਲਦਾ ਵੀ ਅਸੀਂ ਫੇਲ ਹੋਏ ਹਾਂ ਤਾਂ ਕਿਉਂ ਹੋਏ ਹਾਂ, ਸਾਥੋਂ ਆਹ ਗਲਤੀ ਹੋਈ ਆ, ਉਹਨੂੰ ਸੁਧਾਰੋ ਤੇ ਉਸ ਚੀਜ਼ ਨੂੰ ਅੱਗੇ ਵਰਕ ਕਰੋ ਉਸ ਚੀਜ਼ ਤੇ, ਠੀਕ ਹੈ ਜੀ। ਕਦੇ ਵੀ ਡੀਮੋਟੀਵੇਟ ਹੋ ਕੇ ਆਪਣੇ ਆਪ ਨੂੰ ਇਹ ਉਸ ਕੰਮ ਤੋਂ ਰੋਕੋ ਨਾ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ, ਹਨਾ। ਫੇਲੀਅਰ ਕੋਈ ਗੱਲ ਨਹੀਂ, ਇੱਕ ਵਾਰ, ਦੋ ਵਾਰ, ਤੀਸਰੀ ਵਾਰ ਸਕਸੈਸ ਜ਼ਰੂਰ ਮਿਲਦੀ ਆ। ਇਹ ਚੀਜ਼ ਨੂੰ ਆਪਣੀ ਲਾਈਫ 'ਚ ਪੱਕਾ ਕਰ ਲਓ, ਠੀਕ ਹੈ ਜੀ। ਤੀਜੇ ਨੰਬਰ ਤੇ ਆਪਣੇ ਆਪ ਨੂੰ ਬਹਾਨੇ ਮਾਰਨੇ ਛੱਡ ਦਿਓ ਜੀ, ਠੀਕ ਹੈ ਜੀ। ਇਹ ਬਹੁਤ ਵਧੀਆ ਇੱਕ ਪੁਆਇੰਟ ਆ। ਆਪਣੇ ਆਪ ਨੂੰ ਬਹਾਨੇ ਮਤਲਬ ਕਿ ਤੁਸੀਂ ਕਿਸੇ ਨੂੰ ਤਾਂ ਬਹਾਨਾ ਮਾਰ ਕੇ ਕੋਈ ਨਾ ਕੋਈ ਹਨਾ ਕਰ ਸਕਦੇ ਹੋ ਵੀ ਯਾਰ ਜੋ ਕੋਈ ਤੁਹਾਨੂੰ ਬੁਲਾਉਂਦਾ ਨਹੀਂ, ਯਾਰ ਮੈਂ ਨਹੀਂ ਆਉਣਾ, ਜਾਂ ਤੁਹਾਨੂੰ ਕੋਈ ਕਹਿੰਦਾ ਆਹ ਕੰਮ ਨਹੀਂ ਮੈਂ ਕਰਨਾ। ਪਰ ਜੇ ਤੁਸੀਂ ਆਪਣੇ ਆਪ ਨੂੰ ਬਹਾਨੇ ਬਣਾਉਣ ਲੱਗ ਜਾਂਦੇ ਹੋ, ਮੰਨ ਲਓ ਅੱਜ ਤੁਸੀਂ ਕੋਈ ਕੰਮ ਕਰਨਾ ਤੇ ਕੱਲ੍ਹ ਵੀ ਤੁਸੀਂ ਫ੍ਰੀ ਹੋ, ਹਨਾ, ਤੁਸੀਂ ਕਹਿਣਾ ਯਾਰ ਅੱਜ ਰਹਿਣ ਦਿੰਦੇ ਆ ਯਾਰ, ਆਪਾਂ ਕੱਲ੍ਹ ਫ੍ਰੀ ਹੋਈ ਆ, ਅੱਜ ਆਪਾਂ ਰੈਸਟ ਕਰਦੇ ਆ, ਜਾਂ ਅੱਜ ਆਪਾਂ ਬਹਿ ਕੇ ਮੂਵੀ ਦੇਖ ਲਈ ਜਾਂ ਕੁਝ ਵੀ ਕਰ ਲਿਆ, ਕੱਲ੍ਹ ਕਰ ਲਾਂਗੇ। ਜਿਹੜਾ ਤੁਹਾਡੇ ਕੋਲ ਅੱਜ ਸਮਾਂ ਹੈਗਾ ਉਹਨੂੰ ਵੇਸਟ ਕਿਉਂ ਕਰ ਰਹੇ ਹੋ? ਕਿਉਂਕਿ ਸਮਾਂ ਬਹੁਤ ਕੀਮਤੀ ਆ। ਅੱਜ ਉਹ ਕੰਮ ਕਰ ਲਓ ਜਿਹੜਾ ਤੁਹਾਡੇ ਕੋਲ ਅਗਲੇ ਦਿਨ ਦਾ ਸਮਾਂ, ਉਹ 'ਚ ਕੋਈ ਨਵਾਂ ਸਕਿੱਲ ਸਿੱਖ ਲਓ, ਠੀਕ ਹੈ ਜੀ। ਉਹ ਤੁਹਾਡੇ ਬਹੁਤ ਕੰਮ ਆਊਗਾ ਤੁਹਾਡੀ ਲਾਈਫ ਦੇ ਵਿੱਚ, ਤੁਹਾਡੀ ਫਾਈਨੈਂਸ਼ੀਅਲੀ ਹੈਲਪ ਵੀ ਹੋਊਗੀ, ਠੀਕ ਹੈ ਜੀ। ਤੇ ਤੁਹਾਡੇ ਕੋਲ ਇੱਕ ਐਕਸਟਰਾ ਚੀਜ਼ ਉਹ ਆ ਜਾਊਗੀ, ਹਾਂ ਕੋਈ ਸਕਿੱਲ ਹੈਗਾ, ਹਨਾ, ਜੋ ਵੀ ਆ ਨਾ। ਸੋ ਇਹਨਾਂ ਤਿੰਨ ਗੱਲਾਂ ਨੂੰ ਆਪਣੀ ਲਾਈਫ 'ਚ ਇੰਨਾ ਪੱਕਾ ਕਰ ਲਓ ਕਿ ਇਹਨਾਂ ਤੋਂ ਬਾਹਰ ਨਹੀਂ ਜਾਣਾ ਹੈਗਾ। ਫਿਰ ਦੇਖੋ ਤੁਹਾਡੀ ਲਾਈਫ ਕਿੰਨੀ ਖੁਸ਼ੀ ਭਰੀ, ਆਨੰਦ ਭਰੀ ਹੁੰਦੀ ਆ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।